ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਆ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਪਾਉਣ ਲੱਗਿਆ ਮੋਟਰ ਮਾਜਰੀ, ਨਵੀਂ ਮੋਟਰ ਪਾਉਣੀ ਆ ਉਰੇ। ਪਹਿਲਾਂ 12.5 ਦੀ ਤੀ ਤੇ ਹੁਣ 15 ਦੀ ਨਵੀਂ ਮੋਟਰ ਮੰਗਾ ਲਈ ਤੀ ਆਪਾਂ। ਇਹ ਹੈਗੀ ਆ BS ਦੀ, BS company ਦੀ ਆ। ਤੇ ਹੁਣ ਪੁਰਾਣੀ ਮੋਟਰ ਕੱਢ ਕੇ ਨਵੀਂ ਪਾਉਂਦੇ ਆ ਤੇ ਨਾਲੇ ਪਾਣੀ ਚੈੱਕ ਕਰਦੇ ਆ ਵੀ ਕਿੰਨਾ ਕੁ ਆ, ਦੂਈ ਨਾਲੋਂ ਕਿੰਨਾ ਕੁ ਫਰਕ ਆ ਪਾਣੀ ਦਾ। ਇੱਥੇ ਲਿਖਿਆ ਹੋਇਆ ਦੇਖੋ, ਭਾਰੀ ਬਹੁਤ ਆ। ਬਾਕੀ ਆ ਪੱਖਾ ਪਿਆ ਤਿੰਨ ਸਟੇਜ, ਤੇ ਕੱਲ੍ਹ ਆਪਾਂ ਲਵਾ ਲਿਆ ਤੀ ਇਹਦਾ ਗਲ ਜਿਹਾ 4-3 ਦਾ, ਤੇ ਡਿਲੀਵਰੀ 3 ਦੀ ਆ, ਉਹਦੇ ਕਰਕੇ ਲਵਾਉਣਾ ਪੈਣਾ ਤੀ ਆਪਾਂ ਨੂੰ। ਬਾਕੀ ਟੋਟੇ ਕੱਢ ਰਹੇ ਆ, ਟੋਟੇ ਨਿਕਲ ਗਏ ਤਿੰਨ। ਬਾਕੀ ਅਵਤਾਰ ਦਾ ਚੇਲਾ ਲੱਗਿਆ ਨਟ ਖੋਲ੍ਹਣ, ਨਟ ਖੁੱਲ੍ਹਦੇ ਨਹੀਂ, ਔਖੀ ਖੁੱਲ੍ਹਦੇ ਨੇ। ਹੰਭਿਆ ਪਿਆ ਗੱਭਰੂ ਨਟ ਖੋਲ੍ਹ, ਨਾ ਇਹ ਤੋਂ ਬੈਠਿਆ ਜਾਂਦਾ, ਸਰੀਰ ਥੋੜ੍ਹਾ ਜਿਹਾ ਭਾਰੀ ਕਰਕੇ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਆ ਬੈਠਾ ਅਵਤਾਰ ਫੋਰਮੈਨ, ਇਹ ਚੇਲੇ ਦੀ ਟੈਸਟਿੰਗ ਕਰ ਰਿਹਾ ਅੱਜ ਵੀ ਕੱਲਾ ਮੋਟਰ ਕੱਢ ਲਿਆ ਕਰੂਗਾ ਜਾ ਕੇ ਜਾਂ ਨਹੀਂ, ਪਰ ਨਟ ਏ ਨਹੀਂ ਖੁੱਲ੍ਹ ਰਹੇ। ਸਰੀਰ ਭਾਰੀ ਆ, ਹੇਠਾਂ ਬਹਿੰਦਾ ਤਾਂ ਪੰਗਾ। ਨਟ ਤੁਹਾਨੂੰ ਪਤਾ ਜਰ ਲੱਗੀ ਹੁੰਦੀ ਆ, ਜਾਂ ਤਾਂ ਟੁੱਟਦੇ ਨੇ ਜਾਂ ਵੱਢ ਕੇ ਕੱਢਣੇ ਪੈਂਦੇ ਨੇ। ਜਿਹੜਾ ਖੁੱਲ੍ਹਦਾ ਉਹ ਬਹੁਤ ਜ਼ਿਆਦਾ ਔਖਾ ਖੁੱਲ੍ਹਦਾ ਏ। ਬਾਕੀ ਇੱਧਰ ਖੜ੍ਹੀ ਆ ਆਪਣੀ ਮੱਕੀ ਤੇ ਮੌਸਮ ਹੋਇਆ ਹੋਇਆ ਬੱਦਲਬਾਈ ਵਾਲਾ ਤੇ ਵੱਟ ਪਿਆ ਹੋਇਆ ਪੂਰਾ, ਹਵਾ ਜਮਾਂ ਹੀ ਨਹੀਂ ਚੱਲਦੀ ਤੇ ਆਲੇ ਦੁਆਲੇ ਮੱਕੀਆਂ ਹੋਣ ਕਰਕੇ ਹਵਾ ਵੀ ਨਹੀਂ ਲੱਗਦੀ ਹੈਗੀ ਤੇ ਬਹੁਤ ਜ਼ਿਆਦਾ ਗਰਮੀ ਆ। ਬਾਕੀ ਦੇਖੋ ਬੱਦਲਬਾਈ ਹੋਈ ਹੋਈ ਆ, ਇੱਕਣ ਲੱਗਦਾ ਵੀ ਹਨੇਰੀ ਆ ਕੇ ਕਿਤੇ ਮੀਂਹ ਪਊਗਾ ਤੇ ਮੀਂਹ ਪੈ ਜਾਵੇ ਵਧੀਆ ਗੱਲ ਆ, ਤੇ ਨਾਲੇ ਮੱਕੀਆਂ ਨੂੰ ਫਾਇਦਾ ਹੀ ਆ। ਤੇ ਹੁਣ ਤਾਂ ਤੂੜੀਆਂ ਤਾੜੀਆਂ ਦਾ ਹੀ ਕੰਮ ਨਿਬੜ ਗਿਆ ਤੇ ਮੱਕੀ ਖੜ੍ਹੀ ਆ ਐਤਕੀਂ ਆਪਣੀ ਫੁੱਲ ਵਧੀਆ। ਪਿਛਲੇ ਸਾਲ ਥੋੜ੍ਹੀ ਡਾਊਨ ਤੀ ਇਹ ਖੇਤ 'ਚ, ਰੇਤਲਾ ਖੇਤ ਹੋਣ ਕਰਕੇ। ਬਾਕੀ ਖੁੱਲ੍ਹ ਗਿਆ ਇਹ ਵੀ ਟੋਟਾ। ਚਲੋ ਵੀਡੀਓ ਨਾਲ ਬਣੇ ਰਹੋ, ਟੋਟੇ ਬਾਹਰ ਕੱਢ ਲਈਏ, ਫਿਰ ਮੋਟਰ ਪਾ ਕੇ ਆਪਾਂ ਕਰਾਉਣੇ ਆ ਪਾਣੀ ਚੈੱਕ। ਆ ਪਈ ਆ ਮੋਟਰ। ਲਓ ਜੀ, ਆਪਣੇ ਟੋਟੇ ਨਿਕਲ ਗਏ ਤੀ ਸਾਰੇ ਤੇ ਲਾ ਕੇ ਜੋੜ ਨਵੀਂ ਮੋਟਰ ਦਾ ਤੇ ਪੱਖਾ ਵੀ ਕਰਤਾ ਫਿੱਟ ਤੇ ਹੁਣ ਪਾਉਣ ਲੱਗਿਆ ਬੋਰ 'ਚ ਤੇ ਫਿਰ ਕਰਾਉਣੇ ਆ ਆਪਾਂ ਤੁਹਾਨੂੰ ਪਾਣੀ ਚੈੱਕ ਨਵੀਂ ਮੋਟਰ ਦਾ। BS ਦੀ ਆ ਇਹ ਆਪਣੀ 15 ਦੀ।
ਤੇ ਟੋਟੇ ਨਿਕਲੇ ਨੇ ਆਪਣੇ 135 ਤੋਂ 40 ਫੁੱਟ ਡਿਲੀਵਰੀ ਪਈ ਹੋਈ ਆ। ਹੁਣ ਅਸੀਂ ਦੇਖਦੇ ਆਂ ਵੀ ਇੱਕ ਟੋਟਾ ਵੀ ਕੱਢ ਦਨੇ ਜਾਂ 10 ਫੁੱਟ ਦਾ ਹੀ ਕੱਢ ਦਈਏ। ਵੀ ਪਾਣੀ 'ਚ ਮੰਨ ਕੇ ਚੱਲੋ 30 ਫੁੱਟ, 30 ਫੁੱਟ ਪਾਣੀ 'ਚ ਆ ਮੋਟਰ, ਤਿੰਨ ਤਿੰਨ ਟੋਟੇ ਪਾਣੀ 'ਚ ਨੇ। ਇੱਕ ਟੋਟਾ ਕੱਢ ਦੇਣਾ ਵੀ ਦੋ ਟੋਟੇ ਰਹਿਣ, ਤੇ ਨਾਲੇ ਤਾਂ ਮੋਟਰ ਦਾ ਲੋਡ ਘਟ ਜੂਗਾ, ਤੇ ਨਾਲੇ ਮੰਨ ਕੇ ਚੱਲੋ ਜਿਹੜਾ ਪਾਣੀ ਪੂਣੀ ਵਧੂਗਾ, ਉਹ ਥੋੜਾ ਮੋਟਾ ਹੋਰ ਵੱਧ ਜੂ। ਜਿੰਨੀ ਡੂੰਘਾਈ 'ਚ ਰਹੂਗੀ ਮੋਟਰ, ਉਨਾ ਲੋਡ ਜ਼ਿਆਦਾ ਰਹੂਗਾ। ਤੇ ਪਾਣੀ ਹੈਗਾ ਆਪਣੇ ਉਹੀ 90-95 ਫੁੱਟ ਤੇ ਆ, 120 ਫੁੱਟ ਪਾ ਦਿੰਦੇ ਆ ਡਿਲੀਵਰੀ। ਬਾਕੀ ਹੁਣ ਪਾਉਣੇ ਆ ਟੋਟੇ ਤੇ ਦਿਖਾਉਣੇ ਆ ਪਾਣੀ ਆਪਾਂ ਤੁਹਾਨੂੰ। ਹਾਂ ਬਈ, ਠੀਕ ਆ ਨਵੀਂ ਮੋਟਰ, ਹੈਂ?
ਪਾਣੀ ਉਰੇ ਦਾ।
ਉਹਦਾ ਦੀਂਹਦਾ ਹੁੰਦਾ ਬੋਰ 'ਚ। ਕਰਮ ਵਾਲੀ ਸੱਟੇ ਥੱਬੇ ਭਰ ਭਰ, ਇਹਦੇ ਸਿਰ ਤੇ ਹੀ ਆ, ਪਾਣੀ ਦੇ ਸਿਰ ਤੇ ਹੀ ਫਸਲ ਆ।
ਪਾਣੀ ਮਾਰੋ ਥੱਲੇ।
ਆ ਪਾਣੀ ਮਾਰੋ ਉਰੇ, ਲਿਆ ਕੇ ਬੋਤਲ, ਜਿਹੜੀ ਮਿੱਟੀ ਜਿਹੀ ਲੱਗ ਗਈ। ਪਾ ਦੇ ਮੇਰੇ ਤੇ। ਇਹਦਾ ਕੁਛ ਨਾ ਕੁਛ ਕਰਦਾ ਹੀ ਰਹਿੰਦਾ। ਹੈਂ?
ਕਰਦਾ ਹੀ ਰਹਿੰਦਾ ਇਹਦਾ। ਉਹ ਬਸ ਥੱਲੇ ਵੀ ਗਿੱਲਾ ਨਾ।
ਪਾਣੀ ਉਹ ਪਾਤਾ ਸੀ ਮੇਰੇ ਉੱਪਰ।
ਉਹ ਨਮੂਨੇ ਆ ਬਾਈ।
ਹੇਠਾਂ ਵੀ ਨਾ ਚਿੱਕੜ ਕਰ, ਬੈਠਣਾ ਫਿਰ। ਕਰਮ ਵਾਲੀ ਚੱਲੀ ਬੋਰ 'ਚ, ਹੁਣ ਸੱਟੀ ਥੱਬੇ ਪਾਣੀ ਦੇ ਵੀ ਖਾਲ ਜਿਹੜਾ ਉੱਪਰ ਨੂੰ ਇਹ ਪਵੇ। ਤੇ ਕਨੈਕਸ਼ਨ ਆਪਣਾ 15 ਦਾ ਹੋਇਆ ਹੋਇਆ ਏ, ਟਰਾਂਸਫਾਰਮ ਉਹੀ ਆ ਜਿਹਤੇ 12.5 ਦੀ ਚੱਲਦੀ ਤੀ। ਬਾਕੀ ਚਲੋ ਹੁਣ ਪਾ ਦਈਏ ਟੋਟੇ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਪਾਣੀ ਪੂਣੀ।
ਨਟਾਂ ਤੋਂ ਬਚਾ ਕੇ ਰੱਖੀਂ, ਘੁਮਾ ਕੇ।
ਲਓ ਜੀ, ਲਾਤਾ ਆਟੋਮੈਟਿਕ।
ਪੁੱਠੇ ਨੇ।
ਪੁੱਠੇ ਨੇ ਚੱਕਰ? ਪੁੱਠੇ ਨੇ, ਫਿਰ ਕਰ ਸਿੱਧੇ। ਤਾਰਾਂ ਘੁਮਾਉਣੀਆਂ ਪੈਣਗੀਆਂ ਹੁਣ, ਸਟਾਰਟਰ ਚੋਂ ਤਾਰਾਂ ਘੁਮਾਉਣੇ ਆ ਤੇ ਜਾਂ ਇੱਥੇ ਘੁੰਮ ਜਾਣਗੀਆਂ।
ਇੱਧਰੋਂ ਆਟੋਮੈਟਿਕ ਤਾਂ ਨਹੀਂ ਫਿਰ ਚੱਲਣਾ।
ਤਾਰਾਂ ਘੁਮਾ ਕੇ ਮੋਟਰ ਦੇ ਚੱਕਰ ਨੇ ਪੁੱਠੇ, ਸਿੱਧੇ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਕੁ ਪਾਣੀ ਆ, ਪਹਿਲਾਂ ਨਾਲੋਂ ਕਿੰਨਾ ਕੁ ਵੱਧ ਗਿਆ। ਕੀ ਮੱਥਾ ਟੇਕਤਾ ਆਪਾਂ ਖਵਾਜੇ ਦਾ।
ਮੰਨ ਕੇ ਚੱਲੋ ਸਵੇਰ ਦੇ ਲੱਗੇ ਆ 10:30 ਵਜੇ ਦੇ, ਦਿਹਾੜੀ ਓ ਲੰਘ ਜਾਣੀ ਆ। ਹੁਣ ਚਲਾ ਕੇ ਨਾਲ ਤਾਂ ਮੱਕੀ ਨੂੰ ਪਾਣੀ ਕਰਦੇ ਆ, ਇੱਧਰਲੇ ਪਾਸੇ ਭਰਨੇ ਵਾਲੀ ਆ, ਤੇ ਨਾਲੇ ਨਹਾਉਣੇ ਆ, ਗਰਮੀ ਬਹੁਤ ਆ। ਬਸ ਆਹ ਤਾਰਾਂ ਘੁਮਾ ਦੇਣੀ ਨੇ ਆਪਾਂ ਇੱਧਰ ਉੱਧਰ ਕਰਕੇ, ਚਲਾਉਣੇ ਆ ਫੇਰ। ਬਾਹੀਂ ਘੁੰਮਦੀਆਂ ਨੇ ਫੋਰਮੈਨ, ਹੋਰ ਪਰਲੇ
ਪਾਸੇ? ਦੋ ਘੁੰਮਣਗੀਆਂ, ਹਾਂ।
ਬਦਲਤੀਆਂ ਤਾਰਾਂ ਭਾਈ, ਲਾ ਦੇ ਗ੍ਰਿਪ। ਪੱਤੀਆਂ ਟਾਈਟ ਕਰਕੇ ਗ੍ਰਿਪ ਵੀ ਬਦਲਣੇ ਪੈਣਗੇ, ਗ੍ਰਿਪ ਹਲਕੇ ਨੇ। ਸਾਰੀਆਂ ਤਾਰਾਂ, ਸਿੰਬਲਾਂ ਸੁੰਬਲਾਂ ਸਾਰੀਆਂ ਉੱਪਰੋਂ ਛਿੱਲ ਕੇ ਨਵੀਆਂ ਲੱਗਣ, ਗ੍ਰਿਪ ਨਵੇਂ ਲੱਗ ਜਾਣ ਬੜੇ ਗੋਪਾ ਰਾਏ ਦੇ। ਸਟਾਰਟਰ ਨਵਾਂ ਹੀ ਆ ਆਪਣਾ। ਤੇ ਲਾਤੀ ਆਟੋਮੈਟਿਕ ਦੀ ਸੁੱਚ। ਪਹਿਲਾਂ ਲਾਲ ਬੱਤੀ ਦਿਖਾਈ ਦੀ ਥੋੜ੍ਹੀ ਜਿਹੀ।
ਹਾਂ।
ਵਾਹ ਜੀ ਵਾਹ, ਗਾਂਹ ਤਾਂ ਬਹੁਤ ਮਾਰੀ ਆ। ਪਾਣੀ ਤਾਂ ਵਧ ਗਿਆ ਪਹਿਲਾਂ ਨਾਲੋਂ, ਦੁੱਗਣਾ ਪਾਣੀ ਹੋ ਗਿਆ। ਪਹਿਲਾਂ ਤਾਂ ਐਂ ਜੋ ਸੁੱਟਦੀ ਸੀ। ਵਾਧੂ ਪਾਣੀ ਆ ਤੇ ਇੰਨਾ ਕੁ ਪਾਣੀ ਆ, ਦੇਖ ਲਓ। 15 ਦੀ ਮੋਟਰ ਪਾਈ ਆ ਤੇ 120 ਫੁੱਟ, 120-25 ਫੁੱਟ ਤੇ ਚੱਲਦੀ ਆ। ਇਹਦਾ ਟੋਟਾ ਪਾਉਣਾ ਪਊਗਾ। ਆਹ ਝੂਟੇ ਮਾਰਨ ਲੱਗ ਗਈ ਜੀ ਤਾਂ ਹੁਣੇ। ਆਹ ਟੋਟਾ ਆਪਾਂ ਤਾਂ ਕੱਢਤਾ ਸੀ, ਇਹ ਖਰਾਬ ਆ ਉਰੋਂ। ਆਹ ਦੇਖੋ, ਗਲਿਆ ਹੋਇਆ, ਗਲੀਆਂ ਹੋਈਆਂ ਨੇ, ਹਥੌੜੀ ਮਾਰ ਕੇ ਦੇਖੀ ਦੀ ਆਪਾਂ। ਇਹ ਝੂਟੇ ਮਾਰਨ ਲੱਗ ਗਈ ਯਾਰ, ਇੰਨਾ ਘੱਟੋ ਘੱਟ 20 ਫੁੱਟ ਦਾ ਪਾਣੀ ਚ ਆ ਯਾਰ। ਜਿੰਦਲ। ਆਹ ਲਿਖਿਆ ਜਿੰਦਲ। ਲਓ ਜੀ, ਨਵੇਂ ਟੋਟੇ ਲਿਆਏ ਸੀ ਆਪਾਂ, ਦੋ ਪਾਤੇ ਜਿੰਦਲ ਦੇ, 2350 ਦਾ ਇੱਕ ਆਇਆ।
ਤੇ ਟੋਟੇ ਪਾ ਕੇ ਤੇ ਦੁਬਾਰਾ ਕੱਸਤੀ ਨਾਲ। ਤੇ ਪਹਿਲਾਂ ਮਾਰਦੀ ਝੂਟੇ ਮੋਟਰ, ਹੁਣ ਦੇਖਦੇ ਆਂ ਵੀ ਪਾਣੀ ਪੂਰਾ ਮਿਲਦਾ ਮੋਟਰ ਨੂੰ ਜਾਂ ਨਹੀਂ। ਤੇ ਗ੍ਰਿਪ ਵੀ ਨਵੇਂ ਲਾਤੇ ਆਪਾਂ ਗੋਪਾ ਰਾਏ ਦੇ, ਬਹੁਤ ਵਧੀਆ ਗ੍ਰਿਪ ਨੇ ਇਹ, ਤੇ ਗਰਮ ਨਹੀਂ ਹੁੰਦੇ ਤੇ ਨਾਲੇ ਆਪਣੇ ਸਪਰਕ ਨਹੀਂ ਮਾਰਦੇ ਵਿੱਚ। ਤੇ ਸਿੰਬਲਾਂ ਸੁੰਬਲਾਂ ਕੱਸਤੀਆਂ, ਐਨ ਪੂਰਾ ਓਕੇ ਕਰਤਾ ਕੰਮ। ਤੇ ਹੁਣ ਚਲਾ ਕੇ ਦਿਖਾਉਣੇ ਆਪਾਂ ਤੁਹਾਨੂੰ। ਤੇ ਲਾਈਟ ਹਲੇ ਚੱਲਦੀ ਆ, ਵੀ ਕਿੰਨਾ ਕੁ ਪਾਣੀ ਕੱਢਦੀ ਆ, ਅਸਲ 'ਚ ਹੁਣ ਪਤਾ ਲੱਗੂਗਾ। ਤੇ ਟਰਾਂਸਫਾਰਮ ਦੀ ਲਾ ਦਈਏ ਸੁੱਚ। ਥੈਲਾ ਲੈ ਕੇ ਆਈ ਆ, ਉਹ ਸੁੱਚ ਲਾ ਦਈਏ, ਥੈਲਾ ਲਿਆ। ਥੈਲਾ ਲਿਆ, ਥੈਲਾ।
ਮਿੱਟੀ ਵੀ ਵਾੜਤੀ ਵਿੱਚ।
ਥੈਲਾ, ਥੈਲਾ ਲਿਆ, ਥੈਲਾ।
ਓਪਨ ਤਾਂ ਇਹ ਵੀ ਸੰਦਾ।
ਬਿਜਲੀ ਮਹਿਕਮੇ ਵਾਲਿਆਂ ਦਾ ਕੰਮ ਦੇਖ ਲਓ, ਆਹ ਸੁੱਚ ਦਾ ਹਾਲ ਕੀ ਆ। ਆਹ ਹੈਗੀ ਨਹੀਂ, ਉੱਪਰੋਂ ਫਸ ਜਾਂਦੀ ਆ, ਬਹੁਤ ਔਖੀ ਲਾਉਣੀ ਪੈਂਦੀ ਆ। ਲਓ ਜੀ, ਚਲਾਤੀ ਲੈ ਕੇ ਰੱਬ ਦਾ ਨਾਂ। ਹੁਣ ਦੇਖਦੇ ਆ, ਹੁਣ ਤਾਂ ਪਾਣੀ ਪੂਰਾ ਹੀ ਹੋਊ।
ਕੁੱਲ ਕੁੱਲ ਕਰਦਾ ਪਾਣੀ।
ਹੁਣ ਮਾਰਦਾ, ਹਾਂ, ਪਹਿਲਾਂ ਮਿਲੇ ਹੀ ਨਹੀਂ ਪੱਖੇ ਨੂੰ ਪਾਣੀ। ਹੁਣ ਸੜਦੀ ਆ ਧਾਰ ਬੰਨਵੀਂ। ਮਾਰੀ ਗਾਂਹ ਕੱਢ ਕੇ। ਹੁਣ ਸੜਦੀ ਆ ਪਾਣੀ ਬਈ ਫੁੱਲ। ਨਾਲ ਵੀ ਮੂਹਰੇ 4 ਇੰਚੀ ਆ, ਪਿੱਛੇ ਵੀ ਤਾਂ ਪਿੱਛੇ 3 ਇੰਚੀ ਆ। ਇਹਦਾ ਮਾਰੂ ਉਹ ਪਰੇ ਕੰਧ ਨਾਲ।
ਬਾਕੀ ਪੈਪ ਤੇ ਪਤਾ ਲੱਗ ਜੂ।
ਹਾਂ, ਅੱਗੇ ਘੱਟ ਸੜਦੀ ਸੀ। ਨਾ ਨਾ, ਪਾਣੀ ਤਾਂ ਵਧ ਗਿਆ, ਪਹਿਲਾਂ ਕਿੱਥੇ ਸੀ ਯਾਰ ਇੰਨਾ। ਆਹ ਦੇਖ ਕਿੰਨਾ ਧੜਾਕਾ ਪੈਂਦਾ।
ਪਹਿਲਾਂ ਉਹ ਥੱਲੇ ਚਲਿਆ ਗਿਆ।
ਲਓ ਜੀ, ਪਹੁੰਚ ਗਏ ਹੁਣ ਦੁਕਾਨ ਤੇ, ਫੋਰਮੈਨ ਤੇ। ਪੁਰਾਣੀ ਮੋਟਰ ਕਰ ਰਹੇ ਹਾਂ ਆਪਾਂ ਸਾਫ਼, ਐਨ ਚਮਕਾ ਕੇ ਰੱਖ ਦੇਣੀ ਆ ਤੇ ਦੇਖਦੇ ਆ ਕਿੰਨੇ ਕੁ ਦੀ ਕੱਟੀ ਜਾਂਦੀ ਆ। ਤੇ ਇਹਦੇ ਕੋਲ ਦੁਕਾਨ ਤੇ ਉਰੇ ਡੀਲਰ ਆਉਂਦੇ ਨੇ ਪੁਰਾਣੀਆਂ ਮੋਟਰਾਂ ਲੈਣੇ ਵਾਲੇ, ਤੇ ਦੇਖਦੇ ਆ ਜਿੰਨੀ ਮੰਨ ਕੇ ਚੱਲੋ ਸਾਫ਼ ਸੁਥਰੀ ਮੋਟਰ ਹੋਊਗੀ, ਉਨੇ ਪੈਸੇ ਵੱਧ ਲੱਗਣਗੇ। ਤਾਂ ਹੀ ਆ ਹੁਣ ਧੋਣ ਲੱਗ ਗਏ। ਤੇ ਮੋਟਰ ਦਾ ਆਪਣਾ ਪਾਣੀ ਵਧੇ ਗਿਆ, ਤੁਸੀਂ ਦੇਖਿਆ ਹੀ ਆ। ਤੇ ਬਾਕੀ ਬੱਦਲਵਾਈ ਫੁੱਲ ਹੋਈ ਹੋਈ ਆ। ਦੇਖੋ ਮਿੱਲ ਦੇ ਉੱਪਰ ਨੂੰ ਕਿੰਨੀ ਬੱਦਲਵਾਈ ਆ।
18 ਗੱਡੀ ਭਾਗਪੁਰੀਆਂ ਦੀ।